ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਅੱਜ ਵਾਲਾ ਲੋਕ ਗੀਤ ਇੱਕ ਇਹੋ ਜਿਹੀ ਭੈਣ ਦੇ ਦਿਲ ਦੀਆਂ ਭਾਵਨਾਵਾਂ, ਦਿਲ ਦੀਆਂ ਗਹਿਰਾਈਆਂ ਨੂੰ ਪੇਸ਼ ਕਰਦਾ ਹੈ, ਜਿਸ ਦਾ ਕਿ ਪਤੀ ਫੌਜ ਵਿੱਚ ਹੁੰਦਾ ਹੈ, ਉਸਨੇ ਛੁੱਟੀ ਆਉਣਾ ਹੁੰਦਾ ਹੈ। ਤੇ ਦੇਖੋ ਭੈਣ ਕਿੰਨੇ ਉਮੀਦਾਂ ਦੇ ਨਾਲ, ਕਿੰਨੀਆਂ ਸੱਧਰਾਂ ਦੇ ਨਾਲ ਉਸਦੇ ਆਉਣ ਦੀ ਉਡੀਕ ਕਰਦੀ ਹੈ ਔਰ ਸਾਂਝੇ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਆਪਣੇ ਆਪ ਨੂੰ ਆਉਣ ਵਾਲੀਆਂ ਕਠਿਨਾਈਆਂ ਤੋਂ ਉਸ ਨੂੰ ਕਿਵੇਂ ਜਾਣੂ ਕਰਾਉਂਦੀ ਹੈ, ਉਸ ਨਾਲ ਦੁੱਖ ਸੁੱਖ ਸਾਂਝੇ ਕਰਦੀ ਹੈ। ਲਓ ਜੀ, ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਨੀ ਅੱਜ ਮਾਹੀ ਨੇ ਸੀ ਆਉਣਾ, ਨੀ ਮੈਂ ਬਣ ਕੇ ਪਟੋਲਾ ਉਹਦੇ ਸਾਹਮਣੇ ਸੀ ਆਉਣਾ। ਨੀ ਅੱਜ ਮਾਹੀ ਨੇ ਸੀ ਆਉਣਾ, ਨੀ ਮੈਂ ਬਣ ਕੇ ਪਟੋਲਾ ਉਹਦੇ ਸਾਹਮਣੇ ਸੀ ਆਉਣਾ। ਆਉਣਾ ਹੱਦਾਂ ਤੋਂ ਵੈਰੀ ਨੂੰ ਉਹਨੇ ਮਾਰ ਕੇ, ਵੇ ਤੇਰੀ ਮਾਂ ਨੇ ਸ਼ੀਸ਼ਾ, ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਵੇ, ਹਾਲੇ ਮੁਖ ਵੀ ਨਾ ਤੱਕਿਆ ਸਵਾਰ ਕੇ। ਵੇ ਤੇਰੀ ਮਾਂ ਨੇ ਸ਼ੀਸ਼ਾ, ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਵੇ, ਹਾਲੇ ਮੁਖ ਵੀ ਨਾ ਤੱਕਿਆ ਸਵਾਰ ਕੇ। ਤੇਰੇ ਆਉਣ ਵਾਲਾ ਸਾਨੂੰ ਗੋਡੇ ਗੋਡੇ ਚਾਅ ਸੀ, ਜਿਵੇਂ ਅੱਜ ਹੋਣਾ ਸਾਡਾ ਸੱਜਰਾ ਵਿਆਹ ਸੀ। ਤੇਰੇ ਆਉਣ ਵਾਲਾ ਸਾਨੂੰ ਗੋਡੇ ਗੋਡੇ ਚਾਅ ਸੀ, ਜਿਵੇਂ ਅੱਜ ਹੋਣਾ ਸਾਡਾ ਸੱਜਰਾ ਵਿਆਹ ਸੀ। ਦਿਓਰ ਹੁੰਦਾ ਮੈਂ ਕੰਨੋਂ ਫੜ ਕੇ ਤਾੜਦੀ, ਜੇਠ ਹੁੰਦਾ ਮੈਂ ਜੁੱਤੀ ਸਿਰ 'ਚ ਮਾਰਦੀ। ਭੈੜੀ ਸੱਸ ਨੂੰ ਕੀ ਆਖਾਂ, ਪਾਉਣ ਦਿੰਦੀ ਨਾ ਪੁਸ਼ਾਕਾਂ, ਸੱਸ ਨੂੰ ਕੀ ਆਖਾਂ, ਪਾਉਣ ਦਿੰਦੀ ਨਾ ਪੁਸ਼ਾਕਾਂ, ਇਹਨੇ ਰੱਖ ਦਿੱਤੀ ਮੱਤ ਮੇਰੀ ਮਾਰ ਕੇ। ਵੇ ਤੇਰੀ ਮਾਂ ਨੇ ਸ਼ੀਸ਼ਾ, ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਵੇ, ਹਾਲੇ ਮੁਖ ਵੀ ਨਾ ਤੱਕਿਆ ਸਵਾਰ ਕੇ। ਵੇ ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਵੇ, ਹਾਲੇ ਮੁਖ ਵੀ ਨਾ ਤੱਕਿਆ ਸਵਾਰ ਕੇ। ਕਾਹਤੋਂ ਲਾਇਆ ਤੂੰ ਉਡੀਕਾਂ ਵਾਲਾ ਸਾਨੂੰ ਚੰਨ ਵੇ, ਕਾਹਤੋਂ ਲਾਇਆ ਤੂੰ ਉਡੀਕਾਂ ਵਾਲਾ ਸਾਨੂੰ ਚੰਨ ਵੇ, ਘੜੀ ਘੜੀ ਉੱਠ ਤੱਕਾਂ ਬੂਹੇ ਵੱਲ ਚੰਨ ਵੇ, ਘੜੀ ਘੜੀ ਉੱਠ ਤੱਕਾਂ ਬੂਹੇ ਵੱਲ ਚੰਨ ਵੇ। ਥੱਕੇ ਤੱਕ ਤੱਕ ਨੈਣ ਮੈਂ ਤਾਂ ਹੋ ਗਈ ਸ਼ਦੈਣ, ਤੱਕ ਤੱਕ ਨੈਣ ਮੈਂ ਤਾਂ ਹੋ ਗਈ ਸ਼ਦੈਣ, ਬਹਿ ਗਈ ਅੰਤ ਨੂੰ ਪੀੜ੍ਹੇ ਤੇ ਮੈਂ ਤਾਂ ਹਾਰ ਕੇ। ਵੇ ਤੇਰੀ ਮਾਂ ਨੇ ਸ਼ੀਸ਼ਾ, ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਵੇ, ਹਾਲੇ ਮੁਖ ਵੀ ਨਾ ਤੱਕਿਆ ਸਵਾਰ ਕੇ।
ਛੱਡ ਕੇ ਨਾਰ ਪਟੋਲੇ ਵਰਗੀ, ਆਪ ਤੂੰ ਰਾਖੀ ਦੇਸ਼ ਦੀ ਕਰਦੈਂ। ਛੱਡ ਕੇ ਨਾਰ ਪਟੋਲੇ ਵਰਗੀ, ਆਪ ਤੂੰ ਰਾਖੀ ਦੇਸ਼ ਦੀ ਕਰਦੈਂ। ਸਹੁਰਾ ਮੈਨੂੰ ਰਹੇ ਤਾੜਦਾ, ਜੇਠ ਕਹੇ ਤੇਰੇ ਬਿਨਾਂ ਨਾ ਸਰਦਾ। ਸਹੁਰਾ ਮੈਨੂੰ ਰਹੇ ਘੂਰਦਾ, ਜੇਠ ਕਹੇ ਤੇਰੇ ਬਿਨਾਂ ਨਾ ਸਰਦਾ। ਨਣਦ ਕੁਪੱਤੀ ਹਰ ਦਮ ਲੜਦੀ, ਮੈਨੂੰ ਕਹੇ ਤੂੰ ਕਿਉਂ ਨਹੀਂ ਮਰਦੀ। ਖੁਸ਼ ਹੁੰਦੀ ਵੇ ਮਾਂ ਤੇਰੀ, ਖੁਸ਼ ਹੁੰਦੀ ਵੇ ਮਾਂ ਤੇਰੀ, ਵਿੱਚ ਸੀਨੇ ਮੇਰੇ ਦੇ ਅੱਗ ਬਾਲ ਕੇ ਵੇ। ਤੇਰੀ ਮਾਂ ਨੇ ਸ਼ੀਸ਼ਾ, ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਵੇ, ਹਾਲੇ ਮੁਖ ਵੀ ਨਾ ਤੱਕਿਆ ਸਵਾਰ ਕੇ ਵੇ। ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਵੇ, ਹਾਲੇ ਮੁਖ ਵੀ ਨਾ ਤੱਕਿਆ ਸਵਾਰ ਕੇ। ਅੰਬਰੋਂ ਚੰਨ ਚੜ੍ਹ ਆਇਆ ਨੀ, ਪਰ ਮੇਰਾ ਚੰਨ ਨਾ ਆਇਆ। ਅੰਬਰੋਂ ਚੰਨ ਚੜ੍ਹ ਆਇਆ ਨੀ, ਪਰ ਮੇਰਾ ਚੰਨ ਨਾ ਆਇਆ। ਦਿਲ ਦੀ ਧੜਕਣ ਤੇਜ਼ ਹੋਈ ਨੀ ਜਦ ਕਿਸੇ ਕੁੰਡਾ ਖੜਕਾਇਆ। ਦਿਲ ਦੀ ਧੜਕਣ ਤੇਜ਼ ਹੋਈ ਨੀ ਜਦ ਕਿਸੇ ਕੁੰਡਾ ਖੜਕਾਇਆ। ਨੀ ਤੂੰ ਛੇਤੀ ਚੱਲ ਉੱਠ ਚੱਲ, ਵੇਖ ਤੂੰ ਨਣਦੇ ਨੀ, ਬਾਹਰ ਕੌਣ ਪਰਾਹੁਣਾ ਆਇਆ। ਫੌਜੀ ਨੇ ਪੈਰ ਵਿਹੜੇ ਪਾਇਆ, ਸਾਨੂੰ ਤਾਂ ਸੁੱਖ ਦਾ ਸਾਹ ਆਇਆ। ਫੌਜੀ ਨੇ ਪੈਰ ਵਿਹੜੇ ਪਾਇਆ, ਸਾਨੂੰ ਤਾਂ ਸੁੱਖ ਦਾ ਸਾਹ ਆਇਆ। ਜੱਗੀਆਂ ਭੁੱਲ ਗਈ ਪਿਛਲੀਆਂ ਬਾਤਾਂ, ਜੱਗੀਆਂ ਭੁੱਲ ਗਈ ਪਿਛਲੀਆਂ ਰਾਤਾਂ, ਕੱਟੀਆਂ ਜੋ ਰਾਂਝਣ ਬਿਨ ਰਾਤਾਂ। ਸਾਰਾ ਕੁਝ ਕਹਿੰਦੀ ਦੱਸਤਾ ਰਾਤ ਨੂੰ, ਸਾਰਾ ਕੁਝ ਕਹਿੰਦੀ ਦੱਸਤਾ ਰਾਤ ਨੂੰ, ਇਹ ਵੀ ਦੱਸਤਾ ਹਾਰ ਕੇ ਵੇ। ਤੇਰੀ ਮਾਂ ਨੇ ਸ਼ੀਸ਼ਾ, ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਵੇ, ਹਾਲੇ ਮੁਖ ਵੀ ਨਾ ਤੱਕਿਆ ਸਵਾਰ ਕੇ ਵੇ। ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਵੇ, ਹਾਲੇ ਮੁਖ ਵੀ ਨਾ ਤੱਕਿਆ।